ਤੇਰੀ ਸ਼ਰਨ ਤੇਰਾ ਦਰਬਾਰ, ਤੇਰੀ ਸ਼ਰਨ ਤੇਰਾ ਦਰਬਾਰ, ਰਾਖੋ ਰਾਖੋ ਕਿਰਪਾ ਧਾਰ, ਰਾਖੋ ਰਾਖੋ ਕਿਰਪਾ ਧਾਰ। ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ, ਗੁਰ ਰਾਮਦਾਸ, ਸਰ ਜਪੋ ਗੁਰ ਰਾਮ।
ਗਰੀਬੀ ਦੇ ਵਿੱਚ ਪਰਮਾਤਮਾ ਵੱਸਦਾ ਹੈ, ਅਮੀਰੀ ਦੇ ਵਿੱਚ ਨਹੀਂ ਹੈਗਾ। ਸੋ ਇਸ ਕਰਕੇ ਕਿਰਤ ਜਿਹੜਾ ਬੰਦਾ ਕਰਦਾ ਹੈ, ਉਹਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਸਭ ਤੋਂ ਪਹਿਲਾਂ ਤਾਂ ਮੈਂ ਭਾਈ ਲਾਲੋ ਜੀ ਦੇ ਜਨਮ ਦਿਨ ਦੇ ਉੱਤੇ ਸਾਰੀਆਂ ਸਾਧ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਨਾਲ ਹੀ ਬਾਬਾ ਨਾਨਕ ਜੀ ਦਾ ਫਲਸਫਾ ਹੈ ਇਹੀ, ਨਾਮ ਜਪੋ, ਕਿਰਤ ਕਰੋ ਅਤੇ ਵੰਡ ਕੇ ਛਕੋ। ਉਹਦੇ ਹੀ ਚਲਦਿਆਂ ਬਾਬਾ ਨਾਨਕ ਜੀ ਭਾਈ ਲਾਲੋ ਦੇ ਘਰ ਪਹੁੰਚੇ ਮਲਕ ਭਾਗੋ ਦਾ ਮਾਣ ਤੋੜਨ ਵਾਸਤੇ, ਲੋਕਾਂ ਨੂੰ ਇਹ ਸੰਦੇਸ਼ ਦੇਣ ਵਾਸਤੇ ਬਈ ਗਰੀਬੀ ਦੇ ਵਿੱਚ ਪਰਮਾਤਮਾ ਵੱਸਦਾ ਹੈ, ਅਮੀਰੀ ਦੇ ਵਿੱਚ ਨਹੀਂ ਹੈਗਾ। ਸੋ ਇਸ ਕਰਕੇ ਕਿਰਤ ਜਿਹੜਾ ਬੰਦਾ ਕਰਦਾ ਹੈ, ਉਹਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ। ਆਪਣੇ ਘਰ ਬੈਠ ਕੇ ਉਹ ਕਿਰਤ ਕਰਕੇ ਦਸਾਂ ਨੋਹਾਂ ਦੀ ਅਤੇ ਦਸਵਾਂ ਦਸੌਂਧ ਕੱਢ ਕੇ ਉਹ ਭਵਸਾਗਰ ਪਾਰ ਉਤਰ ਸਕਦਾ ਹੈ। ਬਾਬਾ ਨਾਨਕ ਜੀ ਦਾ ਨੇ ਕਰਕੇ ਦਿਖਾਇਆ ਕਿ ਲੋਕਾਂ ਨੂੰ ਪ੍ਰੈਕਟੀਕਲੀ। ਸੋ ਭਾਈ ਲਾਲੋ ਜੀ ਦੇ ਆਪਾਂ ਕਰ ਕਦਮਾਂ 'ਤੇ ਚੱਲਦੇ ਹੋਏ ਸਾਨੂੰ ਚਾਹੀਦਾ ਵੀ ਆਪਾਂ ਕਿਰਤ ਕਰੀਏ। ਕਿਰਤ ਕਰਕੇ ਜੋ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ, ਅੱਜ ਕੱਲ੍ਹ ਇਸ ਵਕਤ ਇਹ ਕੰਮ ਚੱਲ ਰਿਹਾ ਵੀ ਕੋਈ ਵੀ ਬੰਦਾ ਜਿਹੜਾ ਸੋਚਦਾ ਵੀ ਮੇਰੇ ਕੋਲ ਆ ਜਾਵੇ ਜੋ ਹੋਵੇ, ਕੋਈ ਇਹ ਨਹੀਂ ਸੋਚਦਾ ਹੈ ਵੀ ਦੂਜੇ ਦਾ ਨੁਕਸਾਨ ਕਰਕੇ ਤਾਂ ਨਹੀਂ ਪੈਸਾ ਆ ਰਿਹਾ ਸਾਡੇ ਕੋਲ, ਕਿਉਂਕਿ ਇਹ ਹੁਣ ਲੋਕਾਂ ਦਾ ਇੱਕ ਟਰੈਂਡ ਹੀ ਬਣ ਗਿਆ ਬਈ ਦੂਜਾ ਬੰਦਾ ਦੁਖੀ ਹੋਵੇ, ਦੂਜੇ ਦਾ ਨੁਕਸਾਨ ਹੋਵੇ, ਮੈਨੂੰ ਕੁਛ ਆਉਣਾ ਚਾਹੀਦਾ। ਇਹ ਇਸ ਗੱਲ ਤੋਂ ਉੱਪਰ ਉੱਠ ਕੇ ਸਾਡੇ ਗੁਰੂਆਂ ਨੇ, ਪੀਰਾਂ ਪੈਗੰਬਰਾਂ ਨੇ ਇਹ ਕਿਹਾ ਬਈ ਸਾਫ਼ ਸੁਥਰੇ ਰਹੋ, ਇਮਾਨਦਾਰ ਰਹੋ ਔਰ ਕਿਰਤ ਕਰਕੇ ਤੁਸੀਂ ਖਾਓ, ਆਪਣੇ ਬੱਚਿਆਂ ਨੂੰ ਪਾਲੋ ਅਤੇ ਉਹਦੇ ਵਿੱਚੋਂ ਕੁਛ ਨਾ ਕੁਛ ਤੁਸੀਂ ਦਸਵਾਂ ਦਸੌਂਧ ਕੱਢ ਕੇ ਜਿਹੜਾ ਗਰੀਬ ਆ, ਲੋੜਵੰਦ ਆ, ਉਹਨੂੰ ਵੀ ਦਿਓ। ਅਤੇ ਇਹੀ ਭਾਈ ਲਾਲੋ ਜੀ ਦਾ ਸੰਦੇਸ਼ ਆ। ਇਹ ਜਿਹੜੇ ਅਸੀਂ ਜਨਮ ਦਿਨ ਮਨਾ ਰਹੇ ਹਾਂ, ਇਹਦਾ ਮਤਲਬ ਵੀ ਇਹੀ ਆ, ਮਕਸਦ ਵੀ ਇਹੀ ਆ, ਤਾਂ ਕਿ ਅਸੀਂ ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲ ਸਕੀਏ। ਤਾਂ ਮੈਂ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਦਾ ਵੀ ਆਪਾਂ ਉਹਨਾਂ ਦੇ ਪੂਰਨਿਆਂ 'ਤੇ ਚੱਲਦੇ ਹੋਏ ਕਿਰਤ ਕਮਾਈ ਦੇ ਵਿੱਚ ਯਕੀਨ ਰੱਖੀਏ ਔਰ ਇਮਾਨਦਾਰੀ ਦੇ ਨਾਲ ਆਪਣਾ ਜੀਵਨ ਆ ਜਿਹੜਾ ਉਹ ਬਤੀਤ ਕਰੀਏ।
Sir, Punjab 'ਤੇ ਜਿਵੇਂ ਵਿਪਤਾ ਪਈ, ਹੜ੍ਹਾਂ ਦੀ ਮਾਰ ਹੇਠ ਆਏ, ਕੋਈ ਅਰਦਾਸਾਂ ਸਮਾਗਮ ਵੀ ਕਰਾਏ ਜਾ ਰਹੇ ਨੇ, ਅਰਦਾਸ ਕੀਤੀ ਜਾ ਰਹੀ ਹੈ ਵੀ Punjab ਸਾਡਾ ਪਹਿਲਾਂ ਵਾਂਗੂ ਬਣੇ। ਅੱਜ ਵੀ ਕੋਈ ਇੱਦਾਂ ਦਾ ਹੈ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਗਈ ਹੈ?
ਦੇਖੋ, ਸਿੱਖ ਤਾਂ ਹਰ ਰੋਜ਼ ਅਰਦਾਸ ਕਰਦਾ, ਸਰਬੱਤ ਦਾ ਭਲਾ ਮੰਗਦਾ।
ਜਿਹੜੀ ਵਿਪਤਾ Punjab ਦੇ ਵਿੱਚ ਆਈ ਆ, ਮੈਨੂੰ ਇਹ ਲੱਗਦਾ ਵੀ ਉਹ ਵਿਪਤਾ ਤੋਂ ਗੁਰੂ ਮਹਾਰਾਜ ਸਾਨੂੰ ਬਹੁਤ ਜਲਦੀ ਬਾਹਰ ਕੱਢਣਗੇ, ਕਿਉਂਕਿ ਪੰਜਾਬੀ ਨੇ ਜਿਹੜੇ ਉਹ ਬੇਸਿਕਲੀ ਮਿਹਨਤੀ ਨੇ ਅਤੇ ਇੱਦਾਂ ਦੀਆਂ ਉਹਨਾਂ ਨੂੰ ਪ੍ਰੋਬਲਮਸ, ਮੁਸ਼ਕਿਲਾਂ ਆਉਂਦੀਆਂ ਰਹਿੰਦੀਆਂ ਨੇ, ਰਹੀਆਂ ਵੀ ਨੇ ਪਿਛਲੇ ਸਮੇਂ, ਅਤੇ ਉਹਨਾਂ ਨੇ ਡਟ ਕੇ ਜਿਹੜਾ ਮੁਕਾਬਲਾ ਕੀਤਾ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਵੀ 2-4 ਮਹੀਨੇ ਤੋਂ ਬਾਅਦ ਇਹ ਸਾਰੇ ਇਸ ਆਪਦਾ ਤੋਂ ਬਾਹਰ ਆ ਜਾਣਗੇ। ਔਰ ਜਿੱਥੋਂ ਤੱਕ ਸਰਕਾਰ ਦਾ ਸੰਬੰਧ ਆ, ਸਾਡੀ ਆਮ ਆਦਮੀ ਪਾਰਟੀ ਸਰਕਾਰ ਆ ਜਿਹੜੀ ਉਹ ਲੱਗੀ ਹੋਈ ਹੈ। ਤੁਸੀਂ ਦੇਖਿਆ ਹੋਵੋਗੇ ਵੀ ਗਰਾਊਂਡ ਜ਼ੀਰੋ ਤੇ ਕਿੱਦਾਂ ਉਹਨੇ ਕੰਮ ਕੀਤਾ ਸਾਡੇ MLAs ਨੇ, ਸਾਡੇ ਮੰਤਰੀਆਂ ਨੇ ਅਤੇ ਸਾਡੇ ਕਿਆ ਕਹਿੰਦੇ ਆ ਹਰ ਇੱਕ ਵਰਕਰ ਨੇ। ਔਰ ਮੈਂ ਤਾਂ ਇੱਥੋਂ ਤੱਕ ਕਹਿੰਦਾ ਵੀ ਆਪੋਜੀਸ਼ਨ ਵਾਲਿਆਂ ਨੇ ਵੀ ਸਾਰਿਆਂ ਨੇ ਵੀ ਮਿਲ ਜੁਲ ਕੇ ਪੂਰਾ ਕੰਮ ਕੀਤਾ ਅਤੇ ਆਪਾਂ ਰਲ ਮਿਲ ਕੇ ਇਹਦੇ ਵਿੱਚ ਬਹੁਤ ਜਲਦੀ ਨਿਕਲ ਜਾਂਗੇ।
ਇੱਕ ਗਾਇਕ ਰਾਜਵੀਰ ਜਵੰਧਰ ਹੋ ਗਏ, ਆਪਣੇ ਦਾਖਲ ਨੇ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ, ਉਹਨਾਂ ਵਾਸਤੇ ਕੀ ਅਪੀਲ ਹੈ?
ਦੇਖੋ, ਮੈਂ ਸਾਡਾ ਬੱਚਾ ਹੈ, ਅਸੀਂ ਉਹਦੇ ਵਾਸਤੇ ਅਰਦਾਸ ਕਰਦੇ ਹਾਂ ਵੀ ਉਹ ਜਲਦੀ ਜਲਦੀ ਠੀਕ ਹੋ ਕੇ ਆਪਣੇ ਘਰ ਆਵੇ, ਆਪਣੇ ਕੰਮ 'ਤੇ ਆਵੇ, ਆਪਣੇ ਜਿਹੜੇ ਉਹਦੇ ਚਾਹੁਣ ਵਾਲੇ ਨੇ ਉਹਨਾਂ ਦੇ ਮਨ ਨੂੰ ਸ਼ਾਂਤੀ ਦੇਵੇ। ਉਹਨੂੰ ਹਰ ਬੰਦਾ ਚਾਹੁਣ ਵਾਲਾ ਉਹਨੂੰ ਜਿਹੜਾ ਉਹਦਾ ਫੈਨ ਆ ਉਹ ਇਹੀ ਅੱਜ ਅਰਦਾਸ ਕਰ ਰਿਹਾ ਵੀ ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਆਓ ਪਹੁੰਚੇ, ਅਤੇ ਮੇਰੀ ਵੀ ਇਹੀ ਅਰਦਾਸ ਆ, ਪਰਮਾਤਮਾ ਕਰੇ ਉਹਨੂੰ ਲੰਬੀ ਉਮਰ ਦੇਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਹੈ ਅਸੀਂ ਇੱਥੇ ਬ੍ਰਹਮ ਗਿਆਨੀ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਬਹੁਤ ਧੂਮਧਾਮ ਨਾਲ ਇੱਥੇ ਮੋਹਾਲੀ ਰਾਮਗੜ੍ਹੀਆ ਸਭਾ ਵਿਖੇ ਮਨਾਇਆ ਗਿਆ ਹੈ। ਸੋ ਇੱਕ ਤਾਂ ਉਹਨਾਂ ਦਾ ਸਭ ਤੋਂ ਵੱਡਾ ਇਹੀ ਸੀਗਾ ਕਿ ਮਿਹਨਤੀ ਸੀਗਾ ਜੀ ਉਹ ਪੂਰੇ, ਤੇ ਗੁਰੂ ਨਾਨਕ ਸਾਹਿਬ ਵੀ ਉਹਨਾਂ ਕੋਲੇ ਮਤਲਬ 2 ਜਾਂ 3 ਵਾਰੀ ਉਹਨਾਂ ਦੇ ਘਰ ਜਾ ਕੇ ਆਏ ਨੇ, ਉਹਨਾਂ ਦੇ ਘਰ ਉਹਨਾਂ ਨੇ ਰੋਟੀ ਵੀ ਖਾਧੀ ਹੈ। ਔਰ ਉਹਨਾਂ ਨੂੰ ਹਮੇਸ਼ਾ ਕਹਿੰਦੇ ਸੀਗੇ ਕਿ ਤੁਹਾਡਾ ਜੋ ਤੁਸੀਂ ਸੱਚੇ ਸੁੱਚੇ ਹੋ, ਜਿਹੜੀ ਤੁਹਾਡੀ ਰੋਟੀ ਹੈ ਸੱਚੇ ਸੁੱਚੀ ਔਰ ਹੱਕ ਦੀ ਹੈ। ਸੋ ਉਹਦੇ ਉੱਤੇ ਅਸੀਂ ਵੀ ਉਸੇ ਉੱਤੇ ਚੱਲ ਰਹੇ ਹਾਂ ਜੀ। ਅਸੀਂ ਸਾਡੇ ਜਿੰਨੇ ਵੀ ਸਾਡਾ ਭਾਈਚਾਰਾ ਹੈਗਾ, ਮਤਲਬ ਹੱਕ ਹਲਾਲ ਦੀ ਆਪਣੀ ਕਮਾਈ ਉੱਤੇ ਹੀ ਸਾਰਾ ਚੱਲਦਾ ਜੀ, ਕਿਸੇ ਉੱਤੇ ਨਿਰਭਰ ਨਹੀਂ ਹੈਗੇ। ਜਿੰਨਾ ਹੈਗਾ ਆਪਣਾ ਜਿਵੇਂ ਜਿੰਨਾ ਵੀ ਅਸੀਂ ਸਟੈਂਡ ਹੋਏ ਹਾਂ, ਇੱਥੇ ਆ ਕੇ ਸਟੈਂਡ, ਤੁਹਾਨੂੰ ਪਤਾ ਪਿੱਛੇ ਆਪਣੇ ਕੋਲ ਜ਼ਮੀਨਾਂ ਕੋਈ ਐਡੀਆਂ ਨਹੀਂ ਹੁੰਦੀਆਂ ਸੀਗੀਆਂ। ਜਿੰਨਾ ਇੱਥੇ ਸ਼ਹਿਰਾਂ 'ਚ ਜਿੱਦਾਂ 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 ਆਏ ਹਾਂ ਅਸੀਂ ਅੱਗੇ, ਆਪਣੀਆਂ ਇੰਡਸਟਰੀਆਂ ਵੀ ਲੱਗੀਆਂ ਨੇ ਜਾਂ ਸਾਡਾ ਕੰਸਟਰਕਸ਼ਨ ਦਾ ਕੰਮ ਹੈ ਜਾਂ ਕੋਈ ਵੀ ਕੰਮ ਹੈ, ਸਾਰਾ ਤੁਹਾਡੇ ਸਾਹਮਣੇ ਹੀ ਤੁਸੀਂ ਦੇਖ ਹੀ ਰਹੇ ਹੋ ਵੀ ਸਾਰਾ ਜਿਹੜਾ ਹੈਗਾ ਜੀ ਆਪਣਾ ਭਾਈ ਲਾਲੋ ਜੀ ਦੇ ਵੰਸ਼ਜ ਕਹਿ ਲਓ ਸਾਨੂੰ, ਕਿ ਉਹਨਾਂ ਤੋਂ ਅਸੀਂ ਸਿੱਖਿਆ, ਬਹੁਤ ਕੁਝ ਸਿੱਖਿਆ ਉਹਨਾਂ ਤੋਂ ਕਿ ਕਿਸ ਤਰ੍ਹਾਂ ਸਾਰਾ ਆਪਣਾ ਤੁਸੀਂ ਕਿਰਤ ਕਰਨੀ ਹੈ, ਨਾਮ ਜਪਣਾ ਔਰ ਵੰਡ ਛਕਣਾ ਹੈ ਜੀ। ਸੋ ਉਹਨਾਂ ਨੇ ਗੁਰੂ ਨਾਨਕ ਸਾਹਿਬ ਤੋਂ ਵੀ ਉਹਨਾਂ ਨੇ ਅੱਗੇ ਇਹੀ ਸਿੱਖਿਆ ਸੀਗਾ। ਸੋ ਅੱਗੇ ਅਸੀਂ ਵੀ ਇਹੀ ਇੱਦਾਂ ਹੀ ਚੱਲ ਰਹੇ ਹਾਂ ਕਿ ਨਾਮ ਜਪੋ, ਵੰਡ ਛਕੋ ਔਰ ਕਿਰਤ ਕਰਦੇ ਰਹੋ ਹਮੇਸ਼ਾ ਹੀ। ਸੋ ਕੈਂਪ ਦਾ ਇਸ ਤਰ੍ਹਾਂ ਸੀਗਾ ਕਿ ਸਾਡਾ ਸ਼ੁਰੂ ਤੋਂ ਹੀ ਸਾਡੇ ਸਾਬਕਾ ਪ੍ਰਧਾਨ ਨੇ ਸਾਹਿਬ ਭਮਰਾ ਸਾਹਿਬ, ਇਹਨਾਂ ਤੋਂ ਹੀ ਅਸੀਂ ਸਿੱਖਿਆ ਜੀ। ਕੈਂਪ ਦਾ ਜਿਹੜਾ ਸੀਗਾ ਆਰਗੇਨਾਈਜ਼ ਹਮੇਸ਼ਾ ਇਹੀ ਕਰਦੇ ਸੀ। ਪਹਿਲਾਂ ਕਦੀ ਬਲੱਡ ਡੋਨੇਸ਼ਨ ਦਾ ਕਰਦੇ ਰਹੇ ਜਾਂ ਕੋਈ ਨਾ ਕੋਈ ਟਾਈਮ ਟੂ ਟਾਈਮ ਜਿੱਦਾਂ ਜਿੱਦਾਂ ਹੁੰਦਾ ਅਸੀਂ ਕਰਦੇ ਰਹੇ ਹਾਂ। ਹੁਣ ਵੀ ਅਸੀਂ ਇੱਕ medical camp, mega medical camp ਕਵਾਂਗੇ ਜੀ ਅਸੀਂ ਤਾਂ। ਇਹਦੇ ਵਿੱਚ ਆਈਜ਼ ਦਾ ਸੀਗਾ ਜੀ, ਡੈਂਟਲਸ ਦਾ ਸੀਗਾ, ਫਿਜ਼ੀਓਥੈਰੇਪੀ ਸੀ, ਬਲੱਡ ਵਰਕ ਸੀਗੇ, ਮੈਡੀਸਨ ਦੇ ਡਾਕਟਰ ਸੀਗੇ, ਡਰਮਾਟੋਲੋਜਿਸਟ ਸੀਗੇ ਜੀ, ਆਪਣਾ BMI machines ਵਗੈਰਾ ਸੀਗੀਆਂ ਆਈਆਂ। ਮਤਲਬ ਕਾਫੀ ਲੋਕਾਂ ਨੇ ਇਹਦੇ ਵਿੱਚ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਉਹਨੇ ਬਹੁਤ ਲਾਭ ਲਿੱਤਾ ਜੀ ਇਸ ਚੀਜ਼ ਦਾ।
ਸੋ ਸਾਰਿਆਂ ਨੇ ਬੜਾ ਇਹਦਾ ਮਤਲਬ ਕਿ ਸਾਨੂੰ ਬਹੁਤ ਸ਼ਲਾਘਾ ਕਰੀ ਹੈ ਇਹਦੀ ਵੀ ਹਾਂਜੀ, ਬਹੁਤ ਅੱਛਾ ਇੱਕ ਤੁਸੀਂ ਸਟੈਪ ਚੱਕਿਆ ਇਹ। ਸੋ ਟਾਈਮ ਟੂ ਟਾਈਮ ਅਸੀਂ ਕਰਦੇ ਰਹਿੰਦੇ। ਹੁਣ ਜਿਵੇਂ ਹੜ੍ਹ ਆਏ ਸੀ ਆਪਣੇ punjab ਦੇ ਵਿੱਚ, ਉਹਦੇ ਵਿੱਚ ਵੀ ਅਸੀਂ ਬਹੁਤ ਜਿੰਨਾ ਹੀ ਕਰ ਸਕੇ ਸਾਰਿਆਂ ਦੇ ਭਰਾਵਾਂ ਦੇ ਸਹਿਯੋਗ ਦੇ ਨਾਲ, ਸਾਰੇ ਸਾਬਕਾ ਪ੍ਰਧਾਨਾਂ ਦੇ ਸਹਿਯੋਗ ਦੇ ਨਾਲ ਅਸੀਂ ਉੱਥੇ ਵੀ ਆਪਣਾ ਟਰੱਕ ਭੇਜਿਆ ਜੀ ਆਪਣਾ ਰਸਦਾਂ ਦਾ। ਸੋ ਇਸੇ ਤਰ੍ਹਾਂ ਸਾਡਾ ਤਾਂ ਇਹੀ ਹੈ ਕਿ ਜਿੰਨੀ ਦੇਰ ਮਹਾਰਾਜ ਸਾਡੋਂ ਸੇਵਾ ਲਏਗਾ, ਅਸੀਂ ਕਰਾਂਗੇ ਜੀ।
ਠੀਕ ਹੈ।
ਸੋ
ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਪਹੁੰਚੀਆਂ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ
ਸਾਡੇ ਕੋਲ ਦੇਖੋ ਜੀ ਅੱਜ ਪਹੁੰਚੇ ਨੇ ਜੀ ਸਾਡੇ ਇੱਥੋਂ ਦੇ, ਮਤਲਬ ਇਸ ਇਲਾਕੇ ਦੇ ਬਹੁਤ ਹਰਮਨ ਪਿਆਰੇ MLA ਸਾਹਿਬ ਸਰਦਾਰ ਕੁਲਵੰਤ ਸਿੰਘ, ਤੇ ਉਹਨਾਂ ਤੋਂ ਬਾਅਦ ਆਪਣੇ ਸਾਡੇ ਇੱਥੋਂ ਦੇ ਮੇਅਰ ਸਾਹਿਬ ਆਏ ਸੀਗੇ ਜੀ, ਸਰਦਾਰ ਅਮਰਜੀਤ ਸਿੰਘ ਜੀਤੀ ਸਿੱਧੂ, ਡਿਪਟੀ ਮੇਅਰ ਸਾਹਿਬ ਆਏ ਸੀ ਸਰਦਾਰ ਕੁਲਜੀਤ ਸਿੰਘ ਬੇਦੀ, ਤੇ MC ਆਏ ਸੀਗੇ ਸਾਡੇ ਕਈ, ਤੇ ਨੇੜੇ ਜਿਹੜੇ ਪਿੰਡ ਨੇ ਜੀ ਉਹਨਾਂ ਵਿੱਚੋਂ ਹੁਣ ਮੈਨੂੰ ਨਾਮ ਇੱਕ ਦੋ ਨਹੀਂ ਪਤਾ, ਉਹਨਾਂ ਵਿੱਚੋਂ ਸਰਪੰਚ ਸਾਹਿਬ ਆਏ ਸੀਗੇ, ਤੇ ਸਾਡੇ ਨੇੜੇ ਨੇੜੇ ਜਿੰਨੇ ਗੁਰਦੁਆਰੇ ਨੇ ਉਹਨਾਂ ਸਾਰੇ ਗੁਰਦੁਆਰਿਆਂ ਦੇ ਪ੍ਰਧਾਨ ਸਾਹਿਬ ਆਏ ਸੀਗੇ, ਤੇ ਸਾਡੇ ਆਪਣੇ ਹੀ ਜਿਹੜੇ ਜਿੰਨੇ ਆਪਣੇ ਸਾਡੇ ਸਾਬਕਾ ਪ੍ਰਧਾਨ ਨੇ ਸਾਰੇ ਆਏ ਸੀਗੇ ਜੀ।
ਜੀ? ਜੀ।
ਸਰਦਾਰ ਜਸਵੰਤ ਸਿੰਘ ਭੁੱਲਰ ਹੋ ਗਏ, ਸਰਦਾਰ ਮਨਜੀਤ ਸਿੰਘ ਮਾਨ ਹੋ ਗਏ, ਡਾਕਟਰ ਸਤਵਿੰਦਰ ਸਿੰਘ ਭਮਰਾ ਹੋ ਗਏ, ਸਰਦਾਰ ਕਰਮ ਸਿੰਘ ਬਬਰਾ ਹੋ ਗਏ, ਸਾਰੇ ਆਏ ਸੀਗੇ ਜੀ।
ਠੀਕ। ਭਮਰਾ ਸਾਹਿਬ, ਨੌਜਵਾਨਾਂ ਵਾਸਤੇ ਅੱਜ ਦੇ ਦਿਨ ਵੀ ਨੌਜਵਾਨ ਸਹੀ ਸੇਧ ਤੇ ਕੀ ਲੱਗਦਾ ਵੀ ਬ੍ਰਹਮ ਗਿਆਨੀ ਲਾਲੋ ਜੀ ਦੇ ਜੋ ਦੱਸੇ ਹੋਏ ਮਾਰਗ ਸੀ, ਗੁਰੂ ਨਾਨਕ ਦੇਵ ਜੀ ਨੇ ਜੋ ਕਿਹਾ ਸੀ, ਉੱਤੇ ਪੂਰਨੇ ਤੇ ਚੱਲ ਰਹੇ ਹਾਂ ਜੀ ਅੱਜ ਆਪਾਂ?
ਚੱਲ ਨਹੀਂ ਰਹੇ, ਪਰ ਚੱਲਣਾ ਚਾਹੀਦਾ ਹੈ, ਕਿਉਂਕਿ ਅੱਜ ਦਾ ਸਮਾਂ ਜਿਹੜਾ ਹੈ, ਤੁਹਾਨੂੰ ਪਤਾ ਹੈ ਕਿ ਡਰੱਗਜ਼, ਨਸ਼ੇ, ਹੋਰ ਇੱਦਾਂ ਦੇ ਕੰਮਾਂ ਵਿੱਚ ਸਾਰੇ ਨੌਜਵਾਨ ਫਸੇ ਹੋਏ ਆ। ਬਹੁਤ ਨਵੀਂ ਪੀੜ੍ਹੀ ਜਿਹੜੀ ਹੈ ਫਸੀ ਹੋਈ ਹੈ। ਪਰ ਜੇ ਆਪਾਂ ਜੋ ਬਾਬਾ ਜੀ ਨੇ ਕਿਹਾ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਜੇ ਇਹਦੇ 'ਤੇ ਆਪਾਂ ਚੱਲਾਂਗੇ ਤੇ ਸੁਸਾਇਟੀ ਦਾ ਵੀ ਸੁਧਾਰ ਹੋਏਗਾ ਤੇ ਬੱਚੇ ਵੀ ਜਿਹੜੇ ਹੈਗੇ ਆ ਲਾਇਕ ਬਣਨਗੇ ਤੇ ਅੱਗੇ ਆਪਣੇ ਮਾਂ ਪਿਓ ਦਾ ਤੇ ਬਜ਼ੁਰਗਾਂ ਦਾ ਖਿਆਲ ਕਰਨਗੇ।
ਭਮਰਾ ਸਾਹਿਬ, punjab ਤੇ ਵਿਪਤਾ ਪਈ, ਹੜ੍ਹ ਆਏ ਤੇ ਜਿਵੇਂ ਦੱਸਿਆ ਸਰ ਨੇ ਵੀ ਅਸੀਂ ਰਾਹਤ ਸਮੱਗਰੀ ਜਿੰਨੇ ਕੁ ਜੋਗੇ ਹੈ ਸੀ ਭੇਜੀ ਹੈ। ਆਉਣ ਵਾਲੇ ਸਮੇਂ 'ਚ ਵੀ ਕੋਈ ਲੋਕ ਭਲਾਈ ਦੇ ਕੰਮ ਇੱਦਾਂ ਹੀ ਰਾਮਗੜ੍ਹੀਆ ਸੇਵਾ ਕਰ?
ਹਾਂ, ਸਾਡੀ ਜਿਹੜੀ ਸਭਾ ਹੈਗੀ ਹੈ ਮੋਹਾਲੀ ਦੀ ਰਾਮਗੜ੍ਹੀਆ ਸਭਾ, ਇਹ ਟਾਈਮ ਟੂ ਟਾਈਮ ਜਦੋਂ ਵੀ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ, ਉਹਦੇ ਵਿੱਚ ਅਸੀਂ ਆਪਣਾ ਜੋ ਵੀ ਜਿੰਨਾ ਕੁ ਤਿਲ ਫੁੱਲ ਅਸੀਂ ਵੀ ਦੇ ਸਕਦੇ ਹਾਂ, ਅਸੀਂ ਜ਼ਰੂਰ, ਸਾਡੇ ਮੈਂਬਰ ਜਿਹੜੇ ਹੈਗੇ ਆ ਵੱਧ ਚੜ੍ਹ ਕੇ ਸੇਵਾ ਲਈ ਆਉਂਦੇ ਹੈ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਮੈਂਬਰ ਜਿਹੜੇ ਇਹ ਸਾਥ ਦਿੰਦੇ ਆ ਕਮੇਟੀ ਦਾ, ਤੇ ਉਹਦੇ ਕਰਕੇ ਫਿਰ ਅਸੀਂ ਆਪਣਾ ਜੋ ਵੀ ਸੁਸਾਇਟੀ ਨੂੰ ਵਾਪਸ ਦੇਣਾ ਅਸੀਂ ਦੇ ਸਕਦੇ
ਜੀ। ਹਾਂ, ਜਿਵੇਂ ਹੁਣ ਅੱਜ ਧਾਰਮਿਕ ਸਮਾਗਮ ਕਰਵਾਏ ਗਏ ਸਰ, ਬ੍ਰਹਮ ਗਿਆਨੀ ਵੱਡਾ ਨਾਮ ਹੈ ਜੀ, ਕਿੰਨਾ ਕੁ ਸਕੂਨ ਮਿਲਦਾ ਹੈ ਮਨ ਦੇ ਅੰਦਰ ਜਦੋਂ ਧਾਰਮਿਕ ਸਮਾਗਮਾਂ 'ਚ ਬੈਠਦੇ ਆ, ਲੋਕ ਕੀਰਤਨ ਸੁਣਦੇ ਨੇ, ਗੁਰੂ ਘਰ 'ਚ ਸ਼ਿਰਕਤ ਕਰਦੇ?
ਹਾਂ। ਬੜਾ ਅੱਛਾ ਲੱਗਦਾ ਹੈ ਜੀ। ਇਹ ਤੇ ਭਾਈ ਲਾਲੋ ਜੀ ਦੀ ਜੇ ਤੁਸੀਂ ਇਹਨਾਂ ਦੀ ਹਿਸਟਰੀ ਪੜ੍ਹੋਗੇ ਜਾਂ ਤੁਸੀਂ ਜੇ ਸੁਣਿਆ ਹੋਣਾ ਇੱਥੇ ਜਿਨ੍ਹਾਂ ਨੇ ਕਥਾ ਵਾਚਕ ਨੇ ਕਥਾ ਆਪਣੀ ਬੋਲੀ ਸੀ, ਤੇ ਬਹੁਤ ਹੀ ਸਿੱਧੇ ਸਾਦੇ ਇਨਸਾਨ ਸੀ। ਤੇ ਮਤਲਬ ਕਿ ਜਦੋਂ ਤੁਸੀਂ ਸੋਚੋ ਕਿ ਇੰਨੇ ਸਿੰਪਲ, ਪਰ ਗੁਰੂ ਨਾਨਕ ਦੇਵ ਜੀ ਪਛਾਣ ਗਏ ਉਹਨਾਂ ਨੂੰ।
ਉਹ ਇੰਨਾ ਉਹਨਾਂ ਨੂੰ ਪਛਾਣਿਆ ਕਿ ਬਾਰ-ਬਾਰ ਉਹਨਾਂ ਕੋਲ ਜਾਂਦੇ ਰਹੇ, ਤਿੰਨ ਚਾਰ ਵਾਰੀ ਉਹਨਾਂ ਕੋਲ ਗਏ ਉਹ। ਕਿਸੇ ਵੀ ਸ਼ਖਸੀਅਤ ਕੋਲ ਉਹ ਇੰਨੀ ਵਾਰੀ ਨਹੀਂ ਗਏ ਜਿੰਨੇ ਭਾਈ ਲਾਲੋ ਜੀ ਕੋਲ। ਤੇ ਹੈ ਕੀ ਸੀ ਉਹਨਾਂ? ਕੋਦਰੇ ਦੀ ਰੋਟੀ ਉਹਨਾਂ ਨੇ ਖਵਾਈ, ਹੋਰ ਕੀ ਕੀਤਾ? ਤੇ ਇਸ ਕਰਕੇ ਆਪਾਂ ਵੀ ਸਿੰਪਲ ਰਹੀਏ। ਸਾਡਾ ਜਿਹੜਾ ਜੀਵਨ ਇੱਦਾਂ ਦਾ ਹੋਣਾ ਚਾਹੀਦਾ ਹੈ ਕਿ ਦੂਸਰਿਆਂ ਵਾਸਤੇ ਤੇ ਆਪਣੇ ਵਾਸਤੇ ਵੀ ਆਪਾਂ ਨੂੰ ਸੋਚਣਾ ਚਾਹੀਦਾ ਹੈ ਕਿ ਕੋਈ ਗਲਤ ਕੰਮ ਨਾ ਕਰੀਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ।
ਤੈਨੂੰ ਕਿਹਾ ਸੀ।
ਉਹ ਨਹੀਂ ਨਹੀਂ।
ਸਮੁੱਚੀ ਰਾਮਗੜ੍ਹੀਆ ਬਰਾਦਰੀ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਬੜੇ ਉਤਸ਼ਾਹ ਨਾਲ, ਬੜੀ ਖੁਸ਼ੀ ਨਾਲ ਮਨਾ ਰਹੇ ਨੇ। ਭਾਈ ਲਾਲੋ ਜੀ ਗੁਰੂ ਨਾਨਕ ਸਾਹਿਬ ਦੇ ਪਹਿਲੇ ਸਿੱਖ ਸਨ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਦਰਸ਼ਨ ਦਿੱਤੇ ਆ ਔਰ ਉਹਨਾਂ ਨੂੰ ਆਪਣਾ ਸੇਵਕ ਬਣਾ ਕੇ ਔਰ ਉਹਨਾਂ ਨੂੰ ਕਈ ਸ਼ਬਦ ਕਹੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਨੇ। ਕਿਉਂਕਿ ਭਾਈ ਲਾਲੋ ਜੀ ਜਿੱਥੇ ਕਿਰਤ ਕਰਦੇ ਸਨ, ਉੱਥੇ ਨਾਮ ਜਪਦੇ ਸਨ। ਉਹ ਗੁਰੂ ਨਾਨਕ ਸਾਹਿਬ ਦੀ ਜਿਹੜੀ ਕਹਿਣੀ ਅਤੇ ਕਥਨੀ ਸੀ, ਉਹਦੇ 'ਚ ਪੱਕੇ ਸਨ। ਗੁਰੂ ਨਾਨਕ ਸਾਹਿਬ ਨੇ ਇਹੀ ਕਿਹਾ ਸੀ ਕਿ ਕਿਰਤ ਕਰਨੀ, ਨਾਮ ਜਪਣਾ ਅਤੇ ਵੰਡ ਛਕਣਾ। ਸਭ ਤੋਂ ਪਹਿਲਾਂ ਉਹਨਾਂ ਨੇ ਪਹਿਲ ਦਿੱਤੀ ਸੀ ਕਿਰਤ ਨੂੰ। ਅਤੇ ਇਹ ਜਿਹੜਾ ਦਿਹਾੜਾ, ਇਹ ਸਾਰੇ ਕਿਰਤੀ ਲੋਕ ਜਿਹੜੇ ਹੈਗੇ ਆ ਰਾਮਗੜ੍ਹੀਆ ਭਾਈਚਾਰੇ ਨਾਲ, ਜਿੱਥੇ ਰਾਮਗੜ੍ਹੀਆ ਭਾਈਚਾਰਾ ਮਨਾਉਂਦਾ, ਉੱਥੇ ਹੋਰ ਜਿਹੜੇ ਕਮਿਊਨਿਟੀਆਂ ਹੈਗੀਆਂ ਨੇ, ਉਹ ਵੀ ਨਾਲ ਇਹ ਦਿਨ ਮਨਾਉਂਦੀਆਂ, ਜਿਨ੍ਹਾਂ ਦੀਆਂ ਅੱਜ ਕੱਲ੍ਹ ਤਾਂ ਸਾਰੇ ਇੰਡਸਟਰੀ ਵਾਲੇ ਵੀ ਉਹੀ ਸਾਰੇ ਕੰਮ ਕਰਦੇ ਨੇ। ਸੋ ਭਾਈ ਲਾਲੋ ਜੀ ਗੁਰੂ ਨਾਨਕ ਸਾਹਿਬ ਦੇ ਬਹੁਤ ਪਹਿਲੇ ਸਿੱਖ ਸਨ ਔਰ ਸਭ ਤੋਂ ਨੇੜਲੇ ਸਿੱਖ ਸਨ। ਉਹ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਭਾਈ ਲਾਲੋ ਜੀ ਦੀ ਅੰਸ਼ ਦੇ ਵਿੱਚੋਂ ਅੱਗੇ ਉਹਨਾਂ ਦਾ ਦਿਹਾੜਾ ਮਨਾਉਂਦੇ ਹਾਂ। ਸਾਡੀ ਸਾਰੀ ਬਰਾਦਰੀ ਜਿਹੜੀ ਹੈ ਮੋਹਾਲੀ ਦੀ, ਸਰਦਾਰ ਸੂਰਤ ਸਿੰਘ ਕਲਸੀ ਸਾਡੇ ਪ੍ਰਧਾਨ ਨੇ ਹੁਣ ਮੌਜੂਦਾ, ਸਾਰੀ ਬਰਾਦਰੀ ਰਲ ਕੇ ਹਰ ਸਾਲ ਅਸੀਂ ਬੜੇ ਉਤਸ਼ਾਹ ਨਾਲ ਇਹ ਦਿਨ ਮਨਾਉਂਦੇ ਹਾਂ। ਪਰਮਾਤਮਾ ਕਿਰਪਾ ਕਰੇ ਕਿ ਸਾਨੂੰ ਬੁੱਧੀ ਦੇਵੇ, ਸਾਨੂੰ ਹਿੰਮਤ ਦੇਵੇ ਕਿ ਅਸੀਂ ਭਾਈ ਲਾਲੋ ਜੀ ਦੀ ਕਿਰਤ, ਜਿਹੜੀ ਉਹਨਾਂ ਦੀਆਂ ਸਿੱਖਿਆਵਾਂ ਸਨ, ਉੱਤੇ ਚੱਲ ਸਕੀਏ। ਆਪਣੀ ਕਿਰਤ ਕਰਕੇ, ਆਪਣੀ ਕਿਰਤ ਕਰਨ ਤੋਂ ਬਾਅਦ 'ਚ ਨਾਮ ਜਪ ਕੇ, ਵੰਡ ਛਕ ਕੇ ਅਸੀਂ ਹਰ ਤਰ੍ਹਾਂ ਦੇ ਲੰਗਰ ਵੀ ਇੱਥੇ ਲਾਉਂਦੇ ਹਾਂ, ਗਰੀਬ ਬੱਚਿਆਂ ਦੇ ਵਿਆਹ ਵੀ ਕਰਦੇ ਹਾਂ। ਇੱਥੇ ਲੈਬ ਚੱਲਦੀ ਆ, ਟੈਸਟ ਫ੍ਰੀ ਹੁੰਦੇ ਆ। ਇਸ ਭਵਨ ਦੇ ਵਿੱਚ ਡਾਕਟਰ ਬੈਠਦੇ ਨੇ, ਫ੍ਰੀ ਚੈੱਕਅਪ ਕਰਦੇ ਨੇ ਉਹ। ਇਹ ਸਾਰੀਆਂ ਸਹੂਲਤਾਂ ਜਿਹੜੀਆਂ ਇਹ ਰਾਮਗੜ੍ਹੀਆ ਬਰਾਦਰੀ ਭਾਈ ਲਾਲੋ ਜੀ ਦੇ ਨਾਂ 'ਤੇ ਦੇ ਰਹੇ ਨੇ। ਔਰ ਅਸੀਂ ਇੱਕ ਸਪੈਸ਼ਲ ਤੌਰ 'ਤੇ ਭਾਈ ਲਾਲੋ ਜੀ ਦੇ ਨਾਂ 'ਤੇ ਇੱਥੇ ਇੱਕ ਵੱਖਰਾ ਧਾਰਮਿਕ ਹਾਲ ਬਣਾਇਆ ਅਤੇ ਉਹਦੇ 'ਚ ਸਾਡੇ ਜਿਹੜੇ ਇਸਤਰੀ ਸੰਗ ਸਤਸੰਗ ਸਭਾ ਆ, ਉਹ ਬੀਬੀਆਂ ਜਿਹੜੀਆਂ ਨੇ ਉਸ ਹਾਲ ਦੇ ਵਿੱਚ ਆਲਮੋਸਟ ਡੇਲੀ ਸੁਖਮਨੀ ਦਾ ਪਾਠ ਕਰਦੀਆਂ ਨੇ ਔਰ ਭਾਈ ਲਾਲੋ ਜੀ ਨੂੰ ਯਾਦ ਕਰਦੇ ਹਾਂ ਅਸੀਂ ਸਾਰੇ। ਅਸੀਂ ਉਹਨਾਂ ਦੀ ਅੰਸ਼ ਦੇ ਵਿੱਚੋਂ, ਸਾਨੂੰ ਇਸ ਗੱਲ ਦਾ ਬੜਾ ਮਾਣ ਆ। ਅਸੀਂ ਆਪਣੀ ਕਿਰਤ ਕਰਕੇ ਆਪਣਾ ਗੁਜ਼ਾਰਾ ਕਰਦੇ ਹਾਂ ਔਰ ਅਸੀਂ ਸਾਰੇ ਗੁਰੂ ਦੀ ਕਿਰਪਾ ਨਾਲ ਵੈਲ ਸੈਟਲਡ ਹਾਂ। ਸਾਰਿਆਂ ਦੇ ਬਹੁਤ ਕਿਰਪਾ ਹੈ। ਉਹ ਕਿਰਪਾ ਤਾਂ ਹੀ ਹੈ ਕਿ ਅਸੀਂ ਭਾਈ ਲਾਲੋ ਦੀ ਸਿੱਖਿਆਵਾਂ 'ਤੇ ਚੱਲਦੇ ਹਾਂ।
ਠੀਕ ਹੈ।
ਹਾਂ।
ਤੇ ਜਿਹੜੇ ਨੌਜਵਾਨ ਪੀੜ੍ਹੀ ਹੈ ਜੀ, ਉਹਨਾਂ ਨੂੰ ਕੀ ਸੰਦੇਸ਼ ਹੈਗਾ ਤੁਹਾਡਾ? ਜਿਵੇਂ ਤੁਸੀਂ ਹੁਣੇ ਜ਼ਿਕਰ ਕਰਕੇ ਹਟੇ ਹੋ ਵੀ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਉਹਨਾਂ ਦੇ ਚੱਲਣ ਦੀ ਲੋੜ ਆ, ਪਰ ਲੱਗਦਾ ਵੀ ਜਿਹੜਾ ਯੂਥ ਆ ਉਹ ਅੱਜ ਭਟਕਦਾ ਨਜ਼ਰ ਆ ਰਿਹਾ ਜੀ।
ਗੱਲ ਐਕਚੁਅਲੀ ਇੱਦਾਂ ਕਿ ਪੈਸਾ ਬਹੁਤ ਆ ਗਿਆ ਮਾਰਕੀਟ 'ਚ ਔਰ ਲੋਕ ਕਮਰਸ਼ੀਅਲ ਹੋ ਗਏ। ਉਹ ਕਮਰਸ਼ੀਅਲ ਹੋਣ ਦੇ ਨਾਲ ਨਾ, ਪੈਸਾ ਜ਼ਿਆਦਾ ਹੋਣ ਦੇ ਨਾਲ ਰਿਸ਼ਤੇਦਾਰੀਆਂ ਪੁਰਾਣੀਆਂ ਜਿਹੜੀਆਂ ਬਜ਼ੁਰਗਾਂ ਦੀਆਂ ਕਹਾਵਤਾਂ ਸੀ, ਉਹਨਾਂ ਨੂੰ ਭੁੱਲੀ ਜਾ ਰਹੇ ਸੀ। ਪਹਿਲਾਂ ਹੁੰਦੇ ਸੀ ਕਿ ਦਾਦਾ ਦਾਦੀ ਕੋਲੋਂ ਬੱਚਿਆਂ ਨੇ ਸਿੱਖਿਆ ਸੁਣਨੀਆਂ, ਰਾਤ ਨੂੰ ਬਾਤਾਂ ਸੁਣਨੀਆਂ, ਉਹ ਸਾਰੇ ਕਿੱਸੇ ਖਤਮ ਹੁੰਦੇ ਜਾ ਰਹੇ ਆ। ਅੱਜ ਦੀ ਡੇਟ 'ਚ ਮੈਨੂੰ ਯਾਦ ਆ, ਚਲੋ ਸਾਡੀ ਉਮਰ ਵੀ 65 ਸਾਲ ਦੀ ਹੋ ਚੱਲੀ ਆ, ਅਸੀਂ ਆਪਣੇ ਮਾਂ ਪਿਓ ਅੱਗੇ ਕਦੀ ਅੱਖ ਨਹੀਂ ਉੱਪਰ ਚੱਕੀ ਸੀ। ਅਤੇ ਅੱਜ ਦੀ ਡੇਟ 'ਚ ਜਿਹੜੇ ਬੱਚੇ ਨਵੇਂ ਆ ਰਹੇ ਨੇ, ਉਹ ਜਿਹੋ ਜਿਹੇ ਮੈਂ ਕਹਿੰਦਾ ਜਿੰਨੀ ਪੜ੍ਹਾਈ ਵੱਧ ਰਹੀ ਆ, ਓਨਾ ਕਦਰ ਘਟ ਰਹੀ ਬਜ਼ੁਰਗਾਂ ਦੀ। ਹੁਣ ਤੁਸੀਂ ਦੇਖੋ ਕਿੰਨੇ ਤੁਹਾਡੇ ਬਿਰਧ ਘਰ ਬਣ ਗਏ ਨੇ। ਉਹਦਾ ਕਾਰਨ ਇਹੀ ਹੈ ਕਿ ਬੱਚੇ ਆਪਣੇ ਮਾਂ ਪਿਓ ਦੀ ਸੰਭਾਲ ਨਹੀਂ ਕਰਦੇ, ਆਪਣੇ ਵੱਡਿਆਂ ਦਾ ਸਤਿਕਾਰ ਨਹੀਂ ਕਰਦੇ, ਆਪਣੇ ਵੱਡਿਆਂ ਦਾ ਮਾਣ ਨਹੀਂ ਕਰਦੇ। ਸੋ ਇਸ ਗੱਲ ਦੀ ਬਹੁਤ ਜ਼ਰੂਰਤ ਆ ਕਿ ਨਵੀਂ ਪੀੜ੍ਹੀ ਜਿਹੜੀ ਆ ਉਹਨੂੰ ਗੁਰੂ ਘਰ ਨਾਲ ਜੋੜੀਏ, ਗੁਰੂ ਘਰ ਨਾਲ ਜੋੜ ਕੇ ਔਰ ਉਹਨਾਂ ਨੂੰ ਚੰਗੇ ਰਸਤੇ 'ਤੇ ਪਾਈਏ। ਹੁਣ ਤੁਸੀਂ ਕਿਸੇ ਕਾਲਜ ਜਾ ਕੇ ਦੇਖੋ, ਕਿਸੇ ਸਕੂਲ ਜਾ ਕੇ ਦੇਖੋ, ਮੇਰਾ ਖਿਆਲ ਕਿ 99% ਬੱਚੇ ਜਿਹੜੇ ਆ ਉਹ ਸਿਰ 'ਤੇ ਪੱਗ ਨਹੀਂ ਬੰਨ੍ਹਦੇ।
ਹੂੰ
10% ਬੱਚੇ ਰਹਿ ਗਏ ਜਿਹੜੇ ਪੱਗ ਬੰਨ੍ਹਦੇ ਆ। ਅਤੇ ਤੁਸੀਂ ਕਿਤੇ ਪੁਰਾਣੇ ਪਿੰਡਾਂ ਚੱਲ ਜਾਓ, ਉੱਥੇ ਸਾਰੇ ਪੱਗਾਂ ਵਾਲੇ ਆ, ਸਾਰੇ ਸਰਦਾਰ ਨੇ, ਸਾਰੇ ਗੁਰਸਿੱਖ ਨੇ। ਸੋ ਇਹਨਾਂ ਗੱਲਾਂ ਦਾ ਫਰਕ ਪਈ ਜਾਂਦਾ ਆ। ਇਹੋ ਜਿਹੀ ਜਿਹੜੀ education ਆ, ਉਸ education ਦੇ ਵਿੱਚ ਕੋਈ ਨਾ ਕੋਈ ਸਾਨੂੰ education ਬਦਲਾਅ ਕਰਨਾ ਚਾਹੀਦਾ, ਜਿਹਦੇ 'ਚ ਸਾਨੂੰ ਸਾਡੇ ਵਡੇਰਿਆਂ ਦੀਆਂ, ਸਾਡੇ ਗੁਰੂਆਂ ਦੀਆਂ, ਸਾਡੇ ਗੁਰੂਆਂ ਦਾ ਇਤਿਹਾਸ ਜਿਹੜਾ ਆ ਉਹ ਪੜ੍ਹਾਇਆ ਜਾਵੇ ਔਰ ਉਸਨੂੰ ਦੱਸਿਆ ਜਾਵੇ, ਤਾਂ ਕਿ ਸਾਡੀ ਨਵੀਂ ਪੀੜ੍ਹੀ ਆਉਣ ਵਾਲੀ ਆ ਉਹ ਸਿੱਖ ਇਤਿਹਾਸ ਨਾਲ ਜੁੜ ਸਕੇ।